ਪੇਸ਼ ਹੈ ਪ੍ਰੋਫੈਸਰ ਰਾਜਿੰਦਰ ਪਾਲ ਸਿੰਘ ਬਰਾੜ ਹੋਰਾਂ ਦੀ ਪੁਸਤਕ ਨਾਲ ਫਕੀਰਾਂ ਯਾਰੀ ਵਿੱਚ ਕੌਰ ਸਿੰਘ ਸੇਖੋਂ ਬਾਰੇ ਲਿਖਿਆ ਸ਼ਬਦ ਚਿੱਤਰ। ਕੌਰ ਨਾਲੇ ਸਿੰਘ, ਕੌਰ ਸਿੰਘ ਸੇਖੋਂ। ਕੌਰ ਸਿੰਘ ਸੇਖੋਂ ਦਾ ਨਾਂ ਪਹਿਲੀ ਨਜ਼ਰੇ ਮੈਨੂੰ ਬੜਾ ਅਜੀਬ ਲੱਗਿਆ ਕਿ ਬੰਦਾ ਹੋਵੇ ਤਾਂ ਸਿੰਘ ਹੋਵੇ, ਜਨਾਨੀ ਹੋਵੇ ਤਾਂ ਕੌਰ ਹੋਵੇ। ਇਹ ਕੌਰ ਸਿੰਘ ਕੀ ਨਾਂ ਹੋਇਆ? Punjabi University Patiala ਦੇ ਗੈਰ ਅਧਿਆਪਨ ਕਰਮਚਾਰੀ ਸੰਘ ਦਾ ਆਗੂ, ਪੱਕਾ ਯੂਨੀਅਨਿਸਟ, ਕੱਟੜ ਮਾਰਕਸਵਾਦੀ, ਆਪਣੇ ਵਿਚਾਰਾਂ ਤੋਂ ਪਿੱਛਾ ਨਾ ਹਟਣ ਵਾਲਾ, ਚੰਗਾ ਬੁਲਾਰਾ, ਕੱਦ ਕਾਠ ਸਧਾਰਨ ਨਾਲੋਂ ਥੋੜ੍ਹਾ ਮਧਰਾ ਹੀ ਹੈ, ਅੱਖਾਂ ਤੇ ਐਨਕ, ਘੋਟ ਕੇ ਬੰਨ੍ਹੀ ਛੋਟੀ ਪੱਗ, ਦਾੜ੍ਹੀ ਕਾਮਰੇਡਾਂ ਵਾਂਗ ਕੱਟੀ। ਪਹਿਲੀ ਨਜ਼ਰੇ ਦਿੱਖ ਕੋਈ ਬਹੁਤੀ ਪ੍ਰਭਾਵਿਤ ਨਹੀਂ ਕਰਦੀ, ਪਰ ਅਧਿਕਾਰੀਆਂ ਨੂੰ ਵਖਤ ਪਾਈ ਰੱਖਦਾ ਸੀ। ਮੁਲਾਜ਼ਮ ਹਿੱਤਾਂ ਤੇ ਪਹਿਰਾ ਦੇਣ ਵਾਲਾ, ਧੱਕੇ ਖਿਲਾਫ ਪੈਰ ਗੱਡ ਕੇ ਖੜ੍ਹ ਜਾਣ ਵਾਲਾ, ਹਰ ਸਮੇਂ ਮੁਲਾਜ਼ਮਾਂ ਨੂੰ, ਆਮ ਲੋਕਾਂ ਨੂੰ ਸਰਕਾਰੀ ਨੀਤੀਆਂ ਬਾਰੇ ਚੇਤੰਨ ਕਰਨ ਵਾਲਾ ਕਿਰਦਾਰ ਰਿਹਾ ਹੈ। ਆਪਣੇ ਸਧਾਰਨ ਪਹਿਰਾਵੇ ਵਾਲੀ ਦਿੱਖ ਅਤੇ ਫੂੰ-ਫਾਂ ਤੋਂ ਰਹਿਤ ਹੋਣ ਕਰਕੇ ਇਹ ਕੋਈ ਸਰਦਾਰਾਂ ਦਾ ਤਾਂ ਕੀ, ਜੱਟ ਜ਼ਿਮੀਂਦਾਰਾਂ ਦਾ ਮੁੰਡਾ ਵੀ ਨਹੀਂ ਲੱਗਦਾ ਸੀ, ਪਰ ਅਸਲ ਵਿੱਚ ਉਹ ਭੋਤਨੇ ਦੇ ਸੇਖੋਂ ਸਰਦਾਰਾਂ ਦਾ ਮੁੰਡਾ ਸੀ। ਚੰਗੀ ਲੋੜ ਗੋਚਰੀ ਜ਼ਮੀਨ ਜਾਇਦਾਦ ਵੀ ਆਉਂਦੀ ਸੀ, ਪਰ ਆਪਣੇ ਸਮੇਂ ਦੇ ਹੋਰ ਜਹੀਨ ਪੇਂਡੂ ਪੰਜਾਬ ਦੇ ਮੁੰਡਿਆਂ ਵਾਂਗ ਇਨਕਲਾਬੀ ਲਹਿਰ ਨਾਲ ਜੁੜ ਗਿਆ ਸੀ। ਡਾਕਖਾਨੇ ਦੀ ਨੌਕਰੀ ਛੱਡ ਪੰਜਾਬੀ ਯੂਨੀਵਰਸਿਟੀ ਪਟਿਆਲੇ ਨੌਕਰੀ ਕਰਨ ਆ ਗਿਆ ਸੀ। ਇੱਥੇ ਆ ਕੇ ਕਿਰਾਏ ਤੇ ਕਮਰਾ ਲੈ ਕੇ ਰਹਿਣ ਲੱਗ ਪਿਆ ਸੀ। ਛੁੱਟੀ ਵਾਲੇ ਦਿਨ ਪਟਿਆਲਾ ਬਠਿੰਡਾ ਵਾਇਆ ਧੂਰੀ ਵਾਲੀ ਗੱਡੀ ਤੇ ਚੜ੍ਹ ਕੇ ਬਰਨਾਲੇ ਉਤਰ ਪਿੰਡ ਤੁਰ ਜਾਂਦਾ। ਬਾਕੀ ਦਿਨ ਯੂਨੀਅਨ ਦੀਆਂ ਸਰਗਰਮੀਆਂ ਇਕੱਲੀਆਂ ਯੂਨੀਵਰਸਿਟੀਆਂ ਦੀਆਂ ਨਹੀਂ, ਸਗੋਂ ਹੋਰ ਜਥੇਬੰਦੀਆਂ ਦੀਆਂ ਵੀ ਚੱਲਦੀਆਂ ਰਹਿੰਦੀਆਂ। ਜੇ ਸਰਗਰਮੀਆਂ ਮੱਠੀਆਂ ਪੈ ਜਾਂਦੀਆਂ ਤਾਂ ਚੁੱਪ ਗੜੁੱਪ ਜਿਹੀ ਦਾਰੂ ਦੀ ਮਹਿਫਲ ਲੱਗਣ ਲੱਗ ਪੈਂਦੀ। ਕੌਰ ਸਿੰਘ ਦਾ ਦਾਇਰਾ ਕੇਵਲ Punjabi University Patiala ਦੇ ਕਰਮਚਾਰੀ ਸੰਘ ਜਾਂ ਪੰਜਾਬ ਦੀਆਂ ਦੂਜੀਆਂ Agriculture University Ludhiana, Guru Nanak Dev University Amritsar, Punjab University Chandigarh, Punjab School Education Board Mohali ਤੱਕ ਹੀ ਸੀਮਤ ਨਹੀਂ, ਸਗੋਂ ਕੁਰੂਕਸ਼ੇਤਰ ਤੋਂ ਪਰੇ ਦਿੱਲੀ ਤੱਕ ਸੀ। ਦੂਜੇ ਅਦਾਰਿਆਂ ਦੇ ਲੀਡਰ ਮੌੜ, ਬਾਈ, ਢੋਲੇਵਾਲ ਵਰਗੇ ਉਸ ਦੇ ਘਰ ਦੇ ਸਾਕਾਂ ਵਰਗੇ ਸਨ। ਕੁਝ ਯਾਰ, ਉਹਨਾਂ ਨਾਲ ਪਿਆਰ, ਬਾਕੀ ਹਰ ਸਮੇਂ ਸਰਕਾਰ ਦਾ ਵਿਰੋਧ।
ਉਸ ਦੀ ਜਾਣ ਪਛਾਣ ਤਾਂ ਬਹੁਤ ਹੈ, ਪਰ ਗਿਣਤੀ ਦੇ ਹੀ ਪ੍ਰੋਫੈਸਰ ਰਣਧੀਰ, FCI ਵਾਲਾ ਰਘਬੀਰ, ਪ੍ਰੋਫੈਸਰ ਕੁਲਦੀਪ ਖਿਆਲਾ, ਸਰਬਜੀਤ ਸਿੰਘ, ਪਿਆਰਾ ਸਿੰਘ ਭੱਠਲ, ਸਤਪਾਲ ਗਰਗ, ਕਿਸ਼ਨ ਵਰਗੇ ਯਾਰ ਸਨ। ਖੈਰ ਮਲਕੀਤ ਮੀਤਾ, ਸੁਖਵੰਤ ਸਿੱਧੂ ਹੁਰੀਂ ਤਾਂ ਯੂਨੀਅਨ ਵਾਲੇ ਸਨ, ਕਦੇ ਨੇੜੇ ਕਦੇ ਦੂਰ। ਭਾਪਾ ਹਰਨਾਮ ਸਿੰਘ ਉਸ ਦਾ ਰਵਾਇਤੀ ਵਿਰੋਧੀ ਸੀ, ਪਰ ਮਰਨ ਵਰਤ ਅੰਦੋਲਨ ਸਮੇਂ ਉਹ ਵੀ ਕੌਰ ਸਿੰਘ ਦੇ ਨਾਲ ਸੀ। ਮੇਰੇ ਨਾਲ ਉਸ ਦਾ ਰਿਸ਼ਤਾ ਬੜਾ ਅਨੋਖਾ ਸੀ। ਉਹ ਹਮੇਸ਼ਾ ਮੈਨੂੰ ਪ੍ਰਾਹੁਣਾ ਆਖਦਾ ਸੀ। ਅਸਲ ਵਿੱਚ ਮੇਰੀ ਪਤਨੀ ਚਰਨਜੀਤ ਕੌਰ ਕੇਵਲ ਨਾ ਭੋਤਨਿਆਂ ਦੀ ਹੈ, ਸਗੋਂ ਸੇਖੋਆਂ ਦੀ ਧੀ ਹੈ ਅਤੇ ਘਰਾਂ ਵਿੱਚ ਕੌਰ ਸਿੰਘ ਸੇਖੋਂ ਦੀ ਭੂਆ, ਪਰ ਉਮਰ ਵਿੱਚ ਛੋਟੀ ਹੋਣ ਕਰਕੇ ਕੌਰ ਸਿੰਘ ਸੇਖੋਂ ਨੂੰ ਵੀਰ ਜੀ ਕਹਿੰਦੀ ਸੀ ਅਤੇ ਉਹ ਭੈਣ ਕਹਿਣ ਦੀ ਥਾਂ ਪਿੰਡ ਦੀ ਹੋਣ ਕਰਕੇ ਧੀ ਧਿਆਣੀ ਆਖਦਾ ਹੈ। ਕੌਰ ਸਿੰਘ ਸੇਖੋਂ ਕਿਸੇ ਨੂੰ ਕੁਝ ਨਹੀਂ ਵਿੱਧਦਾ। ਉਸ ਕੋਲ ਕਿਤੇ ਧੁਰ ਅੰਦਰ ਪੜ੍ਹਿਆ ਲਿਖਿਆ ਸਮਝਦਾਰ ਕਾਮਰੇਡ ਹੋਣ ਅਤੇ ਸਾਫ਼ ਸੁਥਰੀ ਇਮਾਨਦਾਰੀ ਦੀ ਨੌਕਰੀ ਦੀ ਹੈਂਕੜ ਹੁੰਦੀ ਸੀ। ਉਹ ਵੱਡੇ ਵੱਡੇ ਖੱਬੀ ਖਾਨ ਪ੍ਰੋਫੈਸਰਾਂ ਨੂੰ ਵੀ ਟਿੱਚ ਜਾਣਦਾ ਸੀ। ਅਸਲ ਵਿੱਚ ਬਹੁਤੇ ਪ੍ਰੋਫੈਸਰ ਉਸ ਕੋਲ ਬੈਠ ਦਾਰੂ ਸਿੱਕਾ ਪੀਣ ਵਾਲੇ ਸੀ। ਜਿਹੜੇ ਨਹੀਂ ਪੀਂਦੇ ਸੀ, ਉਹਨਾਂ ਦੀਆਂ ਵੀ ਉਹ ਜਾਤੀ ਲਾਲਸਾਵਾਂ ਉਸ ਤੋਂ ਗੁੱਝੀਆਂ ਨਹੀਂ ਸਨ। ਮੈਂ ਉਸ ਦੇ ਮੂੰਹੋਂ ਇੱਕ ਪੁਰਾਣੇ union leader professor Nazar Singh chemistry ਵਾਲੇ ਤੋਂ ਬਗੈਰ ਕਦੇ ਕਿਸੇ ਦੀ ਤਾਰੀਫ਼ ਨਹੀਂ ਸੀ ਸੁਣੀ। ਹਾਲਾਂਕਿ ਉਹ ਸਾਰੇ ਖੱਬੇ ਪੱਖੀ ਅਧਿਆਪਕਾਂ ਨਾਲ ਮੇਲ-ਜੋਲ ਰੱਖਦਾ ਸੀ, ਪਰ ਉਸ ਦੀ ਅਮਰਜੀਤ ਸਿੰਘ ਢਿੱਲੋਂ ਨਾਲ ਪਤਾ ਨਹੀਂ ਕਿਉਂ ਆੜੀ ਸੀ। ਉਹ ਸਾਰੀ ਉਮਰ ਕਾਮਰੇਡਾਂ ਨਾਲ ਰਿਹਾ। ਜੋਗਿੰਦਰ ਸਿੰਘ ਪੁਆਰ ਦੇ ਵਾਈਸ ਚਾਂਸਲਰ ਬਣਨ ਸਮੇਂ ਜਿਵੇਂ ਕਾਮਰੇਡ ਕਾਮਰੇਡਾਂ ਦੀ ਚਮਚੀ ਮਾਰਨ ਲੱਗੇ ਸੀ ਅਤੇ ਪੁਰਾਣਾ ਕਾਮਰੇਡ ਪੁਆਰ VC ਬਣ ਕੇ ਪੱਕਾ ਆਕੜਕੰਨਾ ਅਫਸਰਸ਼ਾਹ ਬਣ ਗਿਆ ਸੀ, ਤਾਂ ਉਸ ਤੋਂ ਬਰਦਾਸ਼ਤ ਨਾ ਹੋਇਆ। ਉਸ ਨੇ ਕਾਮਰੇਡਾਂ ਦੇ ਕਦੇ ਵਿਰੋਧੀ ਰਹੇ ਪ੍ਰੋਫੈਸਰ ਕੇਹਰ ਸਿੰਘ, ਪ੍ਰੋਫੈਸਰ ਸ਼ਾਮ ਲਾਲ ਸਿੰਗਲਾ ਅਤੇ ਪ੍ਰੋਫੈਸਰ ਸੁਰਿੰਦਰ ਸਿੰਘ ਖਹਿਰਾ ਹੋਰਾਂ ਨਾਲ ਮਜਬੂਰੀ ਵਸ ਗੱਠਜੋੜ ਕਰ ਲਿਆ ਅਤੇ ਪੁਆਰ ਦੀਆਂ ਗਲਤ ਕਾਰਵਾਈਆਂ ਖਿਲਾਫ ਸੰਘਰਸ਼ ਕੀਤਾ। ਬਾਅਦ ਵਿੱਚ ਪ੍ਰੋਫੈਸਰ ਦਲਬੀਰ ਸਿੰਘ ਢਿੱਲੋਂ ਅਤੇ ਪ੍ਰੋਫੈਸਰ ਕੁਲਬੀਰ ਸਿੰਘ ਢਿੱਲੋਂ ਭਰਾ ਵੀ ਆਣ ਰਲੇ ਸਨ। ਕੌਰ ਸਿੰਘ ਸੇਖੋਂ ਨੂੰ ਮਿਰਗੀ ਦਾ ਦੌਰਾ ਪੈਂਦਾ ਸੀ। ਇੱਕ ਵਾਰ ਪਿੰਡਾਂ ਕੰਨੀ ਸਕੂਟਰ ਚਲਾਉਂਦੇ ਨੂੰ ਦੌਰਾ ਪਿਆ ਤਾਂ ਡਿੱਗ ਪਿਆ, ਸੱਟਾਂ ਲੱਗੀਆਂ, ਸਿਰ ਦੀ ਸੱਟ ਸੀ, ਬੇਹੋਸ਼ ਹੋ ਗਿਆ, ਕੋਮਾ ਵਿੱਚ ਚਲਾ ਗਿਆ। ਜਿੰਨੇ ਮੂੰਹ ਓਨੀਆਂ ਗੱਲਾਂ, ਕੁਝ ਆਖਣ ਦਾਰੂ ਪੀਤੀ ਹੋਊ। ਕੌਰ ਸਿੰਘ ਦਾਰੂ ਪੀ ਕੇ ਕਈ ਗੱਲਾਂ ਕਈ ਵਾਰ ਭੁੱਲ ਜਾਂਦਾ ਸੀ, ਪਰ ਡਿੱਗਦਾ ਨਹੀਂ ਸੀ। ਕੋਈ ਆਖੇ ਗੱਡੀ ਨੇ ਫੇਟ ਮਾਰੀ ਹੋਊ।
ਬੋਲਣੋਂ ਕਿਹੜਾ ਹਟਦਾ ਹੈ, ਵਿਰੋਧੀਆਂ ਦਾ ਕਾਰਾ ਹੋਊ। ਲੁਧਿਆਣੇ ਹਸਪਤਾਲ ਵਿੱਚ ਬੇਹੋਸ਼ ਪਿਆ ਹੈ। ਸਾਰਾ ਟੱਬਰ ਤੀਮਾਰਦਾਰੀ ਵਿੱਚ ਮਿਲਣ ਵਾਲਿਆਂ ਦਾ ਤਾਂਤਾ ਲੱਗਿਆ ਰਹਿੰਦਾ। ਉਹਨੀਂ ਦਿਨੀਂ Punjabi ਯੂਨੀਵਰਸਿਟੀ ਪਟਿਆਲੇ ਵਾਈਸ ਚਾਂਸਲਰ ਜੋਗਿੰਦਰ ਸਿੰਘ ਪੁਆਰ ਖਿਲਾਫ ਅਧਿਆਪਕਾਂ, ਕਰਮਚਾਰੀਆਂ ਦੀ ਕੋਈ ਸਾਂਝੀ ਕੋਆਰਡੀਨੇਸ਼ਨ ਕਮੇਟੀ ਦਾ ਸੰਘਰਸ਼ ਚੱਲਦਾ ਸੀ। ਕੌਰ ਸਿੰਘ ਦੇ ਗਲੂਕੋਜ਼, ਖੂਨ, ਦਵਾਈਆਂ ਆਦਿ ਲਈ ਟੂਟੀਆਂ ਲੱਗੀਆਂ ਹੋਈਆਂ ਸਨ। ਬੇਹੋਸ਼ੀ ਵਿੱਚ ਹਿੱਲਦਾ ਸੀ ਤਾਂ ਤੋੜ ਨਾਲ ਲੱਤਾਂ ਬਾਹਾਂ ਮਾਰ ਕੇ ਨਾਲੀਆਂ ਪੱਟ ਦਿੰਦਾ ਸੀ। ਇਸੇ ਕਰਕੇ ਲੱਤਾਂ ਬਾਹਾਂ ਬੈੱਡ ਨਾਲ ਬੰਨ੍ਹੀਆਂ ਹੋਈਆਂ ਸਨ। ਕੁਝ ਬੇਹੋਸ਼ੀ ਟੁੱਟੀ ਤਾਂ ਬੋਲਣ ਲੱਗਿਆ, ਮੈਨੂੰ ਬੰਨ੍ਹਿਆ ਕਾਹਤੋਂ ਐ? ਮੈਨੂੰ ਛੱਡੋ, ਮੈਂ ਤਾਂ ਧਰਨੇ ਤੇ ਜਾਣਾ ਹੈ। ਉਹਨੂੰ ਉੱਚੀ ਉੱਚੀ ਦੱਸਣਾ ਕਿ ਤੁਹਾਡਾ ਐਕਸੀਡੈਂਟ ਹੋਇਆ ਹੈ, ਤੁਸੀਂ ਹਸਪਤਾਲ ਹੋ, ਪਰ ਉਸਨੇ ਬੇਹੋਸ਼ ਪਏ ਨੇ ਬੁੜਬੁੜਾਈ ਜਾਣਾ, ਲੈ ਮੈਨੂੰ ਕਮਲਾ ਸਮਝਿਆ, ਇਉਂ ਲੱਤਾਂ ਬਾਹਾਂ ਬੰਨ੍ਹ ਕੇ ਮੈਨੂੰ ਰੋਕ ਲਵੋਗੇ? ਮੈਂ ਤਾਂ ਮਰਨ ਵਰਤ ਤੇ ਬੈਠਣਾ ਹੈ। ਉਹ ਬੰਨ੍ਹੀ ਬਾਂਹ ਨਾਲ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਗਾਉਣ ਲੱਗ ਪੈਂਦਾ। ਅਜਿਹੀਆਂ ਗੱਲਾਂ ਸੁਣ ਕੇ ਪਰਿਵਾਰ ਦੇ ਮੈਂਬਰ ਘਬਰਾ ਜਾਂਦੇ। ਹਾਲ ਚਾਲ ਪੁੱਛਣ ਵਾਲੇ ਕਦੇ ਉਦਾਸ ਹੁੰਦੇ ਤੇ ਕਦੇ ਝੱਲ ਵੱਲੀਆਂ ਸੁਣ ਕੇ ਮੱਲੋਂ ਜੋਰੀ ਹਾਸਾ ਨਿਕਲ ਜਾਂਦਾ। ਦੇਸ਼ ਭਗਤਾਂ ਦੀਆਂ ਜੀਵਨੀਆਂ ਵਿੱਚ ਅਕਸਰ ਲਿਖਿਆ ਹੁੰਦਾ ਹੈ ਕਿ ਉਹਨਾਂ ਅੰਦਰ ਦੇਸ਼ ਭਗਤੀ ਦਾ ਜਜ਼ਬਾ ਕੁੱਟ-ਕੁੱਟ ਕੇ ਭਰਿਆ ਸੀ, ਪਰ ਇਸ ਵਾਕ ਦਾ ਮੈਨੂੰ ਕਦੇ ਅਰਥ ਸਮਝ ਨਹੀਂ ਸੀ ਆਇਆ। ਹੁਣ ਮੈਨੂੰ ਇਸ ਵਾਕ ਦਾ ਅਰਥ ਸਮਝ ਆ ਗਿਆ ਸੀ ਕਿ ਕੌਰ ਸਿੰਘ ਅੰਦਰ ਸੱਚਮੁੱਚ ਸੰਘਰਸ਼ ਕਰਨ ਦਾ ਜਜ਼ਬਾ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਉਹ ਅੰਦਰੋਂ ਬਾਹਰੋਂ ਅਚੇਤ ਸੁਚੇਤ ਇੱਕੋ ਜਿਹਾ ਸੀ। ਉਸ ਦਾ ਅਚੇਤ ਮਨ ਵੀ ਹਰ ਸਮੇਂ ਸੰਘਰਸ਼ ਦੀ ਬਾਤ ਹੀ ਪਾਉਂਦਾ ਸੀ, ਤਾਂ ਹੀ ਉਹ ਬੁੜਬੁੜਾਉਂਦਾ ਵੀ ਲੋਕ ਸੰਘਰਸ਼ ਦੀਆਂ ਗੱਲਾਂ ਹੀ ਕਰਦਾ ਸੀ। ਥੋੜ੍ਹਾ ਠੀਕ ਹੋਇਆ ਤਾਂ ਚੱਲਣ ਫਿਰਨ ਲੱਗਿਆ, ਪਰ ਕਾਫੀ ਯਾਦਦਾਸ਼ਤ ਗੁਆਚ ਗਈ। ਚੀਜ਼ਾਂ ਦੇ ਨਾਮ ਭੁੱਲਣ ਲੱਗਿਆ। ਉਸ ਨੂੰ ਵਸਤ ਯਾਦ ਆ ਜਾਂਦੀ, ਪਰ ਉਸ ਦਾ ਨਾਂ ਭੁੱਲ ਜਾਂਦਾ। ਉਹ ਬਾਥਰੂਮ ਵਿੱਚ ਆਵਾਜ਼ਾਂ ਮਾਰਦਾ ਕਿ ਕੂਲਰ ਪਾਣੀ ਗਰਮ ਨਹੀਂ ਕਰ ਰਿਹਾ, ਕਦੇ ਫਰਿੱਜ ਪੈਂਚਰ ਹੋ ਗਈ ਆਖਦਾ। ਉਹ ਗੀਜ਼ਰ ਤੇ ਕੂਲਰ ਦੇ ਨਾਵਾਂ ਨੂੰ, ਫਰਿੱਜ ਅਤੇ ਸਕੂਟਰ ਦੇ ਕਾਰਜਾਂ ਨੂੰ ਰਲ-ਗੱਡ ਕਰ ਜਾਂਦਾ। ਸ਼ਾਇਦ ਯਾਦਦਾਸ਼ਤ ਤਾਂ ਵਾਪਸ ਆ ਗਈ, ਕਾਫੀ ਕੁਝ ਨਾਰਮਲ ਹੋ ਗਿਆ। ਹੁਣ ਉਸ ਦੇ ਸਮਰਥਕਾਂ ਨੇ ਉਸ ਦੀਆਂ ਕਮਜ਼ੋਰੀਆਂ ਨੂੰ ਵੀ ਐਕਸੀਡੈਂਟ ਓਹਲੇ ਲੁਕਾਉਣਾ ਸ਼ੁਰੂ ਕਰ ਦਿੱਤਾ। ਯੂਨੀਅਨ ਲੀਡਰ ਹੋਣ ਕਰਕੇ ਸਭ ਨੂੰ ਬੁਲਾਉਣਾ ਉਸ ਦਾ ਫਰਜ਼ ਸੀ, ਪਰ ਉਹ ਨਾਪਸੰਦ ਬੰਦੇ ਦੀ ਸਤਿ ਸ਼੍ਰੀ ਅਕਾਲ ਦਾ ਜਵਾਬ ਦੇ ਕੇ ਵੀ ਰਾਜੀ ਨਹੀਂ ਸੀ। ਹੁਣ ਸਮਰਥਕਾਂ ਨੇ ਉਸ ਦੀ ਇਸ ਕਮਜ਼ੋਰੀ ਨੂੰ ਛੁਪਾਉਣ ਲਈ ਇਹ ਆਖਣਾ ਸ਼ੁਰੂ ਕਰ ਦਿੱਤਾ ਕਿ ਪਛਾਣਿਆ ਨਹੀਂ ਹੋਣਾ, ਐਕਸੀਡੈਂਟ ਬਾਅਦ ਬੰਦੇ ਘੱਟ ਹੀ ਪਛਾਣਦੇ ਹਨ। ਕੌਰ ਸਿੰਘ ਅਸੂਲਾਂ ਦਾ ਪੱਕਾ ਸੀ, ਸਿਧਾਂਤ ਅਤੇ ਵਿਹਾਰ ਵਿੱਚ ਪਾੜਾ ਨਹੀਂ ਸੀ ਪਾਉਂਦਾ, ਭਾਵੇਂ ਉਸ ਦੀ ਕਿੰਨੀ ਹੀ ਕੀਮਤ ਦੇਣੀ ਪਵੇ।
ਇੱਕ ਵਾਰ ਪੰਜਾਬ ਸਰਕਾਰ ਖਿਲਾਫ ਸੰਨ 78 ਵਿੱਚ ਸਟ੍ਰਾਈਕ ਹੋਈ। ਸਰਕਾਰ ਨੇ ਜਾਣਿਆ ਪਛਾਣਿਆ ਹੱਥਕੰਡਾ ਵਰਤਿਆ। ਸਜ਼ਾ ਅਤੇ ਇਨਾਮ ਰਾਹੀਂ ਮੁਲਾਜ਼ਮਾਂ ਵਿੱਚ ਪਾਟਕ ਦੀ ਚਾਲ ਚੱਲੀ। ਜਿਹੜੇ ਮੁਲਾਜ਼ਮਾਂ ਨੇ ਹੜਤਾਲ ਵਿੱਚ ਹਿੱਸਾ ਲਿਆ ਸੀ, ਉਹਨਾਂ ਦੀ ਤਨਖਾਹ ਕੱਟੀ ਗਈ, ਪਰ ਜਿਹੜੇ ਸ਼ਾਮਲ ਨਹੀਂ ਸੀ ਹੋਏ, ਉਹਨਾਂ ਨੂੰ ਵਫ਼ਾਦਾਰੀ ਇਨਕਰੀਮੈਂਟ ਨਾਲ ਨਵਾਜ਼ਿਆ ਗਿਆ। ਯੂਨੀਵਰਸਿਟੀ ਅਰਧ ਸਰਕਾਰੀ ਅਦਾਰਾ ਹੈ। ਇਸ ਕਰਕੇ ਯੂਨੀਵਰਸਿਟੀ ਵਿੱਚ ਹੜਤਾਲ ਦੀ ਕਾਲ ਨਹੀਂ ਸੀ, ਪਰ ਇੱਥੇ ਵੀ ਸਰਕਾਰੀ ਨਿਯਮ ਲਾਗੂ ਹੁੰਦੇ ਹਨ। ਇਸ ਕਰਕੇ ਕੁਝ ਕਰਮਚਾਰੀਆਂ ਦੇ ਮੰਗ ਕਰਨ ਤੇ ਇੰਕਰੀਮੈਂਟ ਦਿੱਤਾ ਗਿਆ। ਕੌਰ ਸਿੰਘ ਨੇ ਇਸ ਨੂੰ ਗੱਦਾਰੀ ਇੰਕਰੀਮੈਂਟ ਦਾ ਨਾਂ ਦੇ ਕੇ ਲੈਣ ਤੋਂ ਨਾਂਹ ਕਰ ਦਿੱਤੀ। ਉਹ ਸਿਧਾਂਤ ਤੇ ਵਿਹਾਰ ਦਾ ਸੁਮੇਲ ਸੀ। ਕੌਰ ਸਿੰਘ ਸੇਖੋਂ ਦੀ ਪਤਨੀ ਜਗਵਿੰਦਰ ਕੌਰ ਵੀ ਅਧਿਆਪਕ ਯੂਨੀਅਨ ਵਿੱਚ ਸਰਗਰਮ ਸੀ, ਪਰ ਨਾਲ ਦੀ ਨਾਲ ਘਰ ਪਰਿਵਾਰ ਦੀ ਦੁਨੀਆਂਦਾਰੀ ਵੀ ਉਹੀ ਨਿਭਾਉਂਦੀ। ਕੌਰ ਸਿੰਘ ਸੇਖੋਂ ਜਾਂ ਤਾਂ ਪਟਿਆਲੇ ਰਹਿੰਦਾ ਜਾਂ ਫਿਰ ਤੜਕੇ ਸਦੇਹਾਂ ਘਰੋਂ ਆ ਜਾਂਦਾ ਤੇ ਗਈ ਰਾਤ ਘਰ ਮੁੜਦਾ। ਪਰ ਜਗਵਿੰਦਰ ਨੇ ਘਰ ਪਰਿਵਾਰ ਸੰਭਾਲਿਆ ਹੋਇਆ ਸੀ। ਬੇਟਾ ਬੇਟੀ ਨੂੰ ਪਾਲਣਾ, ਪੜ੍ਹਾਉਣਾ, ਮਾਲ ਡੰਗਰ ਸਾਂਭਣਾ, ਜ਼ਮੀਨ ਦੀ ਨਿਗਰਾਨੀ ਕਰਨੀ, ਰਿਸ਼ਤੇਦਾਰੀਆਂ ਨਿਭਾਉਣੀਆਂ ਸਭ ਉਸ ਦੇ ਹਿੱਸੇ ਦਾ ਕੰਮ ਸੀ। ਇਹ ਕਾਮਰੇਡ ਵੱਲੋਂ ਦਿੱਤੀ ਆਜ਼ਾਦੀ ਅਤੇ ਜ਼ਿੰਮੇਵਾਰੀਆਂ ਦਾ ਦੂਹਰਾ ਬੋਝ ਸੀ, ਜੋ ਖੁਸ਼ੀ-ਖੁਸ਼ੀ ਚੱਕੀ ਫਿਰਦੀ ਰਹੀ। ਬੇਟੀ ਨੂੰ ਨਿਗਾਹ ਦੀ ਮੁਸ਼ਕਲ ਸੀ, ਇਲਾਜ ਲਈ ਫਿਕਰਮੰਦੀ ਸੀ। ਬਾਅਦ ਵਿੱਚ ਬਿੱਟੂ ਬੇਟੀ ਨੂੰ ਨੌਕਰੀ ਵੀ ਮਿਲ ਗਈ, ਚੰਗੇ ਘਰ ਵਿਆਹ ਵੀ ਹੋ ਗਿਆ, ਬੇਟਾ ਵੀ ਹੋ ਗਿਆ, ਪਰ ਅਚਾਨਕ ਜਵਾਈ ਨੂੰ ਸੱਪ ਨੇ ਡੱਸ ਲਿਆ। ਜਗਵਿੰਦਰ ਉੱਪਰ ਇੱਕ ਵਾਰ ਫੇਰ ਜ਼ਿੰਮੇਵਾਰੀਆਂ ਦਾ ਬੋਝ ਵਧ ਗਿਆ। ਬੇਟਾ ਨਿੱਕੂ ਹੁਣ ਤਾਂ ਵੱਡਾ ਹੋ ਗਿਆ ਹੈ, 10ਵੀਂ ਕਰਕੇ ਹਟਿਆ ਹੈ। ਵਿਆਹ ਕਰ ਦਿੱਤਾ। ਸੋਹਣੀ ਸੁਨੱਖੀ ਸਿਆਣੀ ਨੂੰਹ ਨੇ ਘਰ ਸਾਂਭ ਲਿਆ। ਪਿੰਡ ਦੇ ਲੋਕ ਪਿੱਠ ਪਿੱਛੇ ਗੱਲਾਂ ਕਰਦੇ, ਲੈ ਲੋਕਾਂ ਨੂੰ ਮੱਤਾਂ ਦਿੰਦਾ, ਯੂਨੀਵਰਸਿਟੀ ਵਿੱਚ ਲੱਗਿਆ, ਆਪਣਾ ਜਵਾਕ ਕਾਲਜ ਨਹੀਂ ਟੱਪਿਆ। ਲੋਕਾਂ ਦੀਆਂ ਗੱਲਾਂ ਵੀ ਸੱਚੀਆਂ ਸਨ, ਪਰ ਕਾਮਰੇਡ ਵੀ ਸੱਚਾ ਸੀ। ਉਸ ਦੇ ਦਾਅਵੇ ਵੱਡੇ ਸੀ। ਉਹ ਪਰਿਵਾਰ ਦੀਆਂ ਨਿੱਜੀ ਗਰਜਾਂ ਤੋਂ ਉੱਪਰ ਉੱਠਿਆ ਸੀ। ਯੂਨੀਅਨ ਦੇ ਪ੍ਰਧਾਨ ਤਾਂ ਛੱਡੋ, ਸਧਾਰਨ ਮੈਂਬਰ ਵੀ ਪੁੱਤ, ਭਤੀਜੇ, ਭਾਣਜਿਆਂ ਨੂੰ ਯੂਨੀਵਰਸਿਟੀ ਵਿੱਚ ਭਰਤੀ ਕਰਵਾ ਲੈਂਦੇ ਹਨ, ਪਰ ਕੌਰ ਸਿੰਘ ਸੇਖੋਂ ਨੇ ਇਸ ਪਾਸਿਓਂ ਸਹੁੰ ਹੀ ਪਾਈ ਹੋਈ ਸੀ। ਕੌਰ ਸਿੰਘ ਦੀ ਰਿਟਾਇਰਮੈਂਟ ਤੋਂ ਬਾਅਦ ਯੂਨੀਵਰਸਿਟੀ ਵਿੱਚ ਉਸ ਦਾ ਪੋਤਾ ਆਨਰਜ਼ ਇਨ ਸਟੈਟ ਕਰਨ ਆਇਆ ਸੀ। ਦੋਨੇ ਪੋਤਰੇ ਪੰਜਾਬ ਪਬਲਿਕ ਸਕੂਲ ਨਾਭਾ ਤੋਂ ਪੜ੍ਹਾਏ ਹਨ। ਨੂੰਹ ਸੱਸ ਨੇ ਕੌਰ ਸਿੰਘ ਦੀ ਬੱਚਿਆਂ ਦੀ ਪੜ੍ਹਾਈ ਪ੍ਰਤੀ ਅਲਗਰਜ਼ੀ ਨੂੰ ਕੁਝ ਇਸ ਤਰ੍ਹਾਂ ਸੁਧਾਰਿਆ।
ਕੌਰ ਸਿੰਘ ਪ੍ਰਧਾਨ ਅਤੇ ਚਰਨਜੀਤ ਕੌਰ ਜਨਰਲ ਸਕੱਤਰ ਸੀ। ਵਾਈਸ ਚਾਂਸਲਰ ਨਾਲ ਮੰਗਾਂ ਸੰਬੰਧੀ ਮੀਟਿੰਗ ਹੋ ਰਹੀ ਸੀ। ਅਜਿਹੀਆਂ ਮੀਟਿੰਗਾਂ ਵਿੱਚ ਦੋਹੇਂ ਧਿਰਾਂ ਇੱਕ ਦੂਜੇ ਦੇ ਹਾਵ-ਭਾਵਾਂ ਨੂੰ ਤਾੜਦੀਆਂ ਹਨ। ਸਧਾਰਨ ਹਾਵ-ਭਾਵਾਂ ਦੇ ਵਿਸ਼ੇਸ਼ ਅਰਥ ਕੱਢੇ ਜਾਂਦੇ ਹਨ। ਆਵਾਜ਼ ਦੇ ਉਤਰਾਅ-ਚੜ੍ਹਾਅ ਨੂੰ ਵੀ ਸੰਕੇਤਾਂ ਵਜੋਂ ਸਮਝਿਆ ਜਾਂਦਾ ਹੈ। ਯੂਨੀਅਨ ਦੀ ਮੀਟਿੰਗ ਵਿੱਚ ਫੈਸਲਾ ਹੋਇਆ ਕਿ ਵਾਈਸ ਚਾਂਸਲਰ ਨੇ ਚੁਣੀ ਹੋਈ ਯੂਨੀਅਨ ਨੂੰ ਰਵਾਇਤ ਅਨੁਸਾਰ ਚਾਹ ਤੇ ਨਾ ਸੱਦ ਕੇ ਆਕੜ ਦਿਖਾਈ ਹੈ। ਇਸ ਲਈ ਹੋਣ ਵਾਲੀ ਮੀਟਿੰਗ ਵਿੱਚ ਮੰਗਾਂ ਨਾ ਮੰਨਣ ਦੀ ਸੂਰਤ ਵਿੱਚ ਚਾਹ ਨਾ ਪੀਤੀ ਜਾਵੇ। ਇਸ ਸੰਬੰਧੀ ਸਕੱਤਰ ਹੋਣ ਕਰਕੇ ਅਤੇ ਭੂਆ ਹੋਣ ਕਰਕੇ ਚਰਨਜੀਤ ਦੀ ਵਿਸ਼ੇਸ਼ ਡਿਊਟੀ ਲਗਾਈ ਗਈ ਕਿ ਕੌਰ ਸਿੰਘ ਨੂੰ ਚਾਹ ਨਹੀਂ ਚੁੱਕਣ ਦੇਵੇਗੀ, ਕਿਉਂਕਿ ਇਸ ਦਾ ਪ੍ਰਭਾਵ ਸਮਝੌਤੇ ਵਾਲਾ ਪੈ ਸਕਦਾ ਹੈ, ਜਦੋਂ ਕਿ ਯੂਨੀਅਨ ਨੇ ਸੰਘਰਸ਼ ਕਰਨਾ ਹੈ। ਮੀਟਿੰਗ ਦੌਰਾਨ ਉਹੀ ਗੱਲ ਹੋਈ, ਚਾਹ ਵਰਤਾਈ ਗਈ, ਕਿਸੇ ਨੇ ਚਾਹ ਨਾ ਚੱਕੀ। ਵਾਈਸ ਚਾਂਸਲਰ ਨੇ ਆਖਿਆ, ਕੌਰ ਸਿੰਘ ਚਾਹ ਲਓ। ਕੌਰ ਸਿੰਘ ਚੱਕ ਕੇ ਚਾਹ ਪੀ ਗਿਆ। ਚਰਨਜੀਤ ਨੇ ਅੱਖਾਂ ਕੱਢੀਆਂ। ਬਾਕੀਆਂ ਦੇ ਤੇਵਰ ਠੰਡੇ ਪੈ ਗਏ, ਬਈ ਪ੍ਰਧਾਨ ਤਾਂ ਝੁਕ ਗਿਆ। ਪਰ ਕੌਰ ਸਿੰਘ ਨੇ ਚਾਹ ਪੀਂਦਿਆਂ ਵੀ ਆਪਣੀਆਂ ਮੰਗਾਂ ਤੇ ਡਟਿਆ ਰਿਹਾ। ਅਖੀਰ ਗੱਲਬਾਤ ਟੁੱਟ ਗਈ ਅਤੇ ਗੱਲਬਾਤ ਤੋੜਨ ਦੀ ਪਹਿਲਕਦਮੀ ਵੀ ਕੌਰ ਸਿੰਘ ਸੇਖੋਂ ਨੇ ਕੀਤੀ। ਚਰਨਜੀਤ ਨੇ ਉਲਾਂਭਾ ਦਿੱਤਾ, ਤੁਸੀਂ ਵੀਰ ਜੀ ਚਾਹ ਕਿਉਂ ਪੀਤੀ? ਕੌਰ ਸਿੰਘ ਦਾ ਜਵਾਬ ਸੀ, ਆਪਾਂ ਕਿਹੜਾ ਸੰਘਰਸ਼ ਵਾਪਸ ਲੈ ਲਿਆ, ਚਾਹ ਨਾਲ ਕਾਹਦਾ ਗੁੱਸਾ? ਅਸਲ ਵਿੱਚ ਇਹ ਉਹੀ ਵਾਈਸ ਚਾਂਸਲਰ ਸੀ ਜਿਸ ਨਾਲ ਮੇਰੇ ਗੁਰੂਦੇਵ ਪ੍ਰੋਫੈਸਰ ਭੁਪਿੰਦਰ ਸਿੰਘ ਖਹਿਰਾ ਅਤੇ ਕੌਰ ਸਿੰਘ ਸੇਖੋਂ ਹੋਰੀਂ ਮਾਨ ਸਿੰਘ ਢੀਂਡਸਾ ਦੀ ਬੰਬੀ ਤੇ ਦੌਣ ਕਲਾਂ ਦਾਰੂ ਕੌਲੀ ਸਾਂਝੀ ਕਰਦੇ ਹੁੰਦੇ ਸੀ। ਅਖੀਰ ਸੰਘਰਸ਼ ਚੱਲਿਆ, ਮਰਨ ਵਰਤ ਰੱਖਣ ਦੀ ਨੌਬਤ ਆ ਗਈ। ਮਰਨ ਵਰਤ ਵਾਲੇ ਦਿਨ ਮੇਰੀ ਡਿਊਟੀ ਸਵੇਰੇ ਉਸ ਨੂੰ ਕਮਰੇ ਤੋਂ ਲਿਆਉਣ ਦੀ ਲੱਗੀ। ਸ਼ਾਇਦ ਅਰੁਣ ਭੈਣ ਜੀ ਜਾਂ ਜਸਵੀਰ ਭੈਣ ਜੀ ਨੇ ਪਰੌਂਠੇ ਖਵਾਉਣੇ ਸੀ। ਮੇਰੀ ਡਿਊਟੀ ਸਵੇਰੇ ਉਸ ਨੂੰ ਕਮਰੇ ਤੋਂ ਲਿਆਉਣ ਦੀ ਲੱਗੀ ਸੀ। ਮੈਂ ਟਿਕਾਣੇ ਤੇ ਪਹੁੰਚਿਆ, ਕਮਰੇ ਵਿੱਚ ਕੋਈ ਨਾ, ਕੁਝ ਖਾਲੀ ਬੋਤਲਾਂ ਜ਼ਰੂਰ ਪਈਆਂ ਸੀ। ਮੈਨੂੰ ਲੱਗਿਆ ਸ਼ਾਇਦ ਪੁਰਾਣੇ ਆੜੀ ਆ ਕੇ ਮੁਕਰਾ ਗਏ ਹੋਣ। ਮੈਨੂੰ ਅਚਵੀ ਜਿਹੀ ਲੱਗੀ। ਮਰਨ ਵਰਤ ਰੱਖਣ ਦਾ ਵਧਵਾਂ ਫੈਸਲਾ ਵੀ ਕੌਰ ਸਿੰਘ ਦਾ ਆਪਣਾ ਹੀ ਸੀ, ਪਰ ਹੁਣ ਪਿੱਛੇ ਹਟਣ ਨਾਲ ਤਾਂ ਸਭ ਦੀ ਬਦਨਾਮੀ ਹੋਣੀ ਸੀ। ਪਤਾ ਲੱਗਿਆ ਮੇਰੇ ਆਉਣ ਤੋਂ ਪਹਿਲਾਂ ਯੂਨੀਅਨ ਦਾ ਇੱਕ ਹੋਰ ਮੈਂਬਰ ਰਹੀਲਾ ਉਸ ਨੂੰ ਜਗ੍ਹਾ ਲੈ ਗਿਆ ਸੀ। ਹੁਣ ਸੇਖੋਂ ਸਾਹਿਬ ਇਸ਼ਨਾਨ ਕਰ ਰਹੇ ਸੀ। ਉਹਨਾਂ ਬੱਝੀ ਪੱਗ ਸਿਰ ਤੇ ਰੱਖੀ ਤੇ ਕਹਿੰਦੇ, ਚੱਲ ਚੱਲੀਏ। ਮਰਨ ਵਰਤ ਸ਼ੁਰੂ ਹੋ ਗਿਆ। ਕੌਰ ਸਿੰਘ ਪੱਕਾ ਨਾਸਤਕ, ਪਰ ਕਰਮਚਾਰੀ ਤਾਂ ਹਿੰਦੂ ਸਿੱਖ ਸਭ ਸਨ। ਚਾਰੇ ਪਾਸੇ ਪਾਠ ਹੋਈ ਜਾਇਆ ਕਰਨ। ਜਦੋਂ ਨਾਅਰੇ ਗੂੰਜਣ, ਕੌਰ ਸਿੰਘ ਟਹਿਕ ਵਿੱਚ ਆ ਜਾਂਦਾ। ਪ੍ਰੋਫੈਸਰ ਹਰਜਿੰਦਰ ਵਾਲੀਆ ਵਾਰ-ਵਾਰ ਨਾਅਰੇ ਲਾਉਂਦਾ, ਗਲੀ ਗਲੀ ਵਿੱਚ ਸ਼ੋਰ ਹੈ, ਵਾਈਸ ਚਾਂਸਲਰ ਚੋਰ ਹੈ। ਹੁਣ ਲੋਕ ਨਾਅਰੇ ਸੁਣ ਕੇ ਉਤਸ਼ਾਹ ਵਿੱਚ ਆ ਜਾਂਦੇ। ਇੱਕ ਦੋ ਦਿਨ ਬਾਅਦ ਡਾਕਟਰ ਮੈਡੀਕਲ ਚੈੱਕਅਪ ਕਰਨ ਆਏ।
ਪਿਸ਼ਾਬ ਵਿੱਚ ਕੀਟੋਨ ਆਉਣ ਲੱਗੇ, ਵਿਚੋਲੇ ਆ ਕੇ ਮੁੜਨ ਲੱਗੇ। ਫਿਕਰਮੰਦੀ ਵਧੀ। ਹੌਸਲਾ ਦੇਣ ਲਈ ਨਾਲ ਦੇ ਸਾਥੀ ਇੱਕ ਇੱਕ ਦਿਨ ਭੁੱਖ ਹੜਤਾਲ ਤੇ ਬੈਠਣ ਲੱਗੇ। ਪ੍ਰੋਫੈਸਰ ਕੇਹਰ ਸਿੰਘ ਸੰਤੁਲਨ ਭਾਸ਼ਣ ਕਰਦਾ, ਪ੍ਰੋਫੈਸਰ ਹਰਪਾਲ ਸਿੰਘ ਪੰਨੂ ਸਾਖੀਆਂ ਵਰਗੇ ਭਾਸ਼ਣ ਸੁਣਾਉਂਦਾ, ਲੋਕ ਕੀਲੇ ਜਾਂਦੇ। ਚਰਨਜੀਤ ਧੂੰਆਂਧਾਰ ਭਾਸ਼ਣ ਕਰਕੇ ਕਰਮਚਾਰੀਆਂ ਨੂੰ ਹੌਸਲਾ ਦਿੰਦੀ, ਅਧਿਕਾਰੀਆਂ ਦੀਆਂ ਚਾਲਾਂ ਦਾ ਪਰਦਾ ਫਾਸ਼ ਕਰਦੀ। ਅਖੀਰ ਸਰਕਾਰ ਨੇ ਜੋਗਿੰਦਰ ਸਿੰਘ ਪੁਆਰ ਦੀਆਂ ਧਾਂਦਲੀਆਂ ਲਈ ਵਿਜੀਲੈਂਸ ਜਾਂਚ ਦੀ ਮੰਗ ਮੰਨ ਲਈ। ਕੇਸ ਚੱਲਿਆ, ਵਿਕਟਿਮਾਈਜੇਸ਼ਨ ਦੂਰ ਹੋਈ, ਕਰਮਚਾਰੀਆਂ ਦਾ ਖੁੱਸਿਆ ਵਕਾਰ ਬਹਾਲ ਹੋਇਆ ਤਾਂ ਪ੍ਰੇਮ ਸਿੰਘ ਚੰਦੂਮਾਜਰਾ ਤੇ ਅਜਾਇਬ ਸਿੰਘ ਮਖਮੈਲਪੁਰ ਵਰਗਿਆਂ ਨੇ ਆ ਕੇ ਵਰਤ ਤੁੜਵਾਇਆ। ਕਰਮਚਾਰੀਆਂ ਦੀ ਜਿੱਤ ਹੋਈ, ਅਧਿਕਾਰੀਆਂ ਦੀ ਹੈਂਕੜ ਭੰਨੀ ਗਈ। ਕੌਰ ਸਿੰਘ ਅਕਸਰ ਹੋਸਟਲ ਵਿੱਚ ਵਿਦਿਆਰਥੀਆਂ ਤੋਂ ਵਿੱਦਿਆ ਲੈਣ ਦੇ ਬਹਾਨੇ ਚਲਿਆ ਜਾਂਦਾ ਅਤੇ ਮਾਰਕਸਵਾਦ ਦੀ ਸਿੱਖਿਆ ਵੰਡ ਆਉਂਦਾ ਸੀ। ਇੱਕ ਤਰ੍ਹਾਂ ਨਾਲ ਉਹ ਐਮ.ਏ. ਪੰਜਾਬੀ ਇਉਂ ਤੁਰਦਾ ਫਿਰਦਾ ਹੀ ਕਰ ਗਿਆ। ਕੌਰ ਸਿੰਘ ਐਮ.ਏ. ਪੰਜਾਬੀ ਹੀ ਨਹੀਂ, ਐਮ.ਫਿਲ ਵੀ ਸੀ। ਸੰਤ ਸਿੰਘ ਸੇਖੋਂ ਉਸ ਦੇ ਐਗਜ਼ਾਮੀਨਰ ਸਨ। ਯੂਨੀਵਰਸਿਟੀ ਵਿੱਚ ਬਹੁਤ ਸਾਰੇ ਕਲਰਕ ਐਮ.ਫਿਲ, ਪੀ.ਐਚ.ਡੀ. ਕਰਕੇ ਅਧਿਆਪਕ ਬਣ ਗਏ ਹਨ। ਕੌਰ ਸਿੰਘ ਦਾ ਵੀ ਅੰਦਰੋਂ ਅੰਦਰੀ ਜੀਅ ਕਰਦਾ ਸੀ, ਪਰ ਉਹ ਆਪਣੇ ਮੂੰਹੋਂ ਨਹੀਂ ਸੀ ਆਖ ਸਕਦਾ। ਪੜ੍ਹਨ ਲਿਖਣ ਨੂੰ ਤੇਜ਼ ਸੀ। ਅੰਗਰੇਜ਼ੀ ਪੰਜਾਬੀ ਦੀ ਡਰਾਫਟਿੰਗ ਚੰਗੀ ਸੀ। ਜਦੋਂ ਘੱਟ ਪੜ੍ਹੇ ਕਿਰਪਾਲ ਕਜ਼ਾਕ ਨੂੰ ਉਸ ਦੇ ਸਾਹਿਤਕ ਕਾਰਜ ਕਰਕੇ ਸਿੱਧੀ ਨੌਕਰੀ ਮਿਲੀ ਤਾਂ ਥੋੜ੍ਹਾ ਇਤਰਾਜ਼ ਕੀਤਾ, ਪਰ ਛੇਤੀ ਹੀ ਉਹ ਸਭ ਕੁਝ ਭੁੱਲ ਗਿਆ ਸੀ। ਅਸਲ ਵਿੱਚ ਤਾਂ ਉਸ ਨੂੰ ਲੱਗਦਾ ਸੀ ਕਿ ਮਾਰਕਸਵਾਦ ਬਿਨਾਂ ਕੋਈ ਵਾਦ ਨਹੀਂ ਅਤੇ ਪ੍ਰਗਤੀਵਾਦ ਬਿਨਾਂ ਕੋਈ ਸਾਹਿਤ ਨਹੀਂ, ਬਾਕੀ ਸਭ ਜਾਭਾਂ ਦਾ ਭੇੜ ਹੈ ਜਾਂ ਵਿਹਲੇ ਵਿਦਵਾਨਾਂ ਦੀ ਬੌਧਿਕ ਕਲਾਬਾਜ਼ੀ ਹੁੰਦੀ ਹੈ। ਉਹ ਨਕਸਲੀਆਂ ਤੋਂ ਪ੍ਰਭਾਵਿਤ ਇੱਕ ਗਰੁੱਪ ਨਾਗਾ ਰੈਡੀਆਂ ਦਾ ਪੱਕਾ ਸਮਰਥਕ ਸੀ। ਜਨਤਕ ਜਥੇਬੰਦੀਆਂ ਵਿੱਚ ਕੰਮ ਕਰਨਾ, ਸੰਘਰਸ਼ ਦਾ ਰੂਪ ਤੱਤਾ ਰੱਖਣਾ, ਵਿਅਕਤੀਗਤ ਨਾਵਾਂ ਦੇ ਮਗਰ ਜਾਣ ਦੀ ਥਾਂ ਪ੍ਰਬੰਧ ਦੇ ਨੁਕਸਾਂ ਨੂੰ ਦੱਸਦਿਆਂ ਆਮ ਚੇਤਨਾ ਦਾ ਪੱਧਰ ਉੱਪਰ ਚੱਕਣ ਦਾ ਯਤਨ ਕਰਨਾ ਉਸ ਦੇ ਮੁੱਖ ਏਜੰਡੇ ਸੀ। ਉਸ ਦੇ ਲੰਮੇ ਭਾਸ਼ਣ ਮਨੁੱਖੀ ਸਮਾਜ ਦੇ ਵਿਕਾਸ ਰੁੱਖ ਨੂੰ ਉਲੀਕਦੇ ਅਕਸਰ ਇਸ ਤੋੜੇ ਤੇ ਖਤਮ ਹੁੰਦੇ ਕਿ ਮਨੁੱਖ ਹਮੇਸ਼ਾ ਸੰਘਰਸ਼ ਕਰਦਾ ਰਿਹਾ ਹੈ ਤੇ ਸੰਘਰਸ਼ ਹੀ ਕਰਦਾ ਰਹੇਗਾ। ਸਿੱਖ ਇਤਿਹਾਸ ਵਿੱਚ ਕੌਰ ਸਿੰਘ ਦਾ ਆਦਰਸ਼ ਬਾਬਾ ਬੰਦਾ ਸਿੰਘ ਬਹਾਦਰ ਸੀ ਤੇ ਉਸ ਦੇ ਭਾਸ਼ਣਾਂ ਵਿੱਚ ਅਕਸਰ ਬੰਦੇ ਦਾ ਜ਼ਿਕਰ ਹੁੰਦਾ ਤੇ ਬਹੁਤੀ ਵਾਰੀ ਇਉਂ ਲੱਗਦਾ ਜਿਵੇਂ ਬੰਦਾ ਸਿੰਘ ਬਹਾਦਰ ਸਿੱਖ ਯੋਧਾ ਨਾ ਹੋ ਕੇ ਸਿੱਖ ਬਾਣੇ ਵਿੱਚ ਕਾਮਰੇਡ ਹੁੰਦਾ ਹੋਵੇ। ਉਸ ਨੇ ਪਿਛਲੀ ਸਦੀ ਦੇ ਆਖਰੀ ਦਹਾਕੇ ਵਿੱਚ ਆਖਣਾ, ਜਿਵੇਂ ਸਰਕਾਰ ਨੇ ਸਿੱਖਿਆ ਦੀ ਗ੍ਰਾਂਟ ਘਟਾਈ ਹੈ, ਤੁਸੀਂ ਯੂਨੀਵਰਸਿਟੀਆਂ ਵਾਲੇ ਤਨਖਾਹਾਂ ਨੂੰ ਉਡੀਕਿਆ ਕਰੋਗੇ, ਪੈਨਸ਼ਨਾਂ ਬੰਦ ਹੋ ਜਾਣਗੀਆਂ, ਮੇਰੀ ਗੱਲ ਤੇ ਗੌਰ ਕਰਿਓ। ਪਰ ਲੋਕਾਂ ਨੇ ਗੌਰ ਨਹੀਂ ਕੀਤੀ। ਫਿਰ ਕੌਰ ਸਿੰਘ ਰਿਟਾਇਰ ਹੋ ਕੇ ਪਿੰਡ ਚਲਾ ਗਿਆ।
ਅੱਜ ਜਦੋਂ ਤਨਖਾਹਾਂ ਰੁਕਦੀਆਂ ਹਨ ਤਾਂ ਪੁਰਾਣੇ ਲੋਕ ਕੌਰ ਸਿੰਘ ਦੇ ਆਖੇ ਨੂੰ ਯਾਦ ਕਰਦਿਆਂ ਜਿਵੇਂ ਕਹਿੰਦੇ ਹੋਣ ਕਿ ਸਿਆਣੇ ਦਾ ਕਿਹਾ ਤੇ ਔਲੇ ਦੇ ਖਾਧੇ ਦਾ ਪਿੱਛੋਂ ਸਵਾਦ ਆਉਂਦਾ। ਕਿਸੇ ਸਮੇਂ ਭੋਤਨੇ ਪਿੰਡ ਵਿੱਚ ਕਾਮਰੇਡਾਂ ਦਾ ਜ਼ੋਰ ਹੁੰਦਾ ਸੀ। ਪੜ੍ਹੇ ਲਿਖੇ ਪੰਜਾਬ ਸਟੂਡੈਂਟ ਯੂਨੀਅਨ ਵਿੱਚ, ਪੜ੍ਹਾਈ ਪੂਰੀ ਕਰ ਚੁੱਕੇ ਨੌਜਵਾਨ ਭਾਰਤ ਸਭਾ ਵਿੱਚ ਕੰਮ ਕਰਦੇ ਸੀ। ਇੱਥੋਂ ਤੱਕ ਕਿ ਮੁਟਿਆਰ ਸਭਾਵਾਂ ਵੀ ਬਣਾਈਆਂ ਹੋਈਆਂ ਸਨ। ਨੌਕਰੀ ਨਾ ਮਿਲਣ ਵਾਲੇ ਬੇਰੁਜ਼ਗਾਰ ਅਧਿਆਪਕ ਯੂਨੀਅਨ ਵਿੱਚ, ਕਿਸਾਨ ਕਿਸਾਨ ਯੂਨੀਅਨ ਵਿੱਚ ਸਰਗਰਮ ਸਨ। ਕਵੀ ਸੰਤ ਰਾਮ ਉਦਾਸੀ ਦਾ ਪਿੰਡ ਰਾਏਸਰ ਨੇੜੇ ਸੀ। ਕਾਫੀ ਸਮਾਂ ਭੋਤਨੇ ਹੀ ਗੁਜ਼ਾਰਦਾ ਸੀ। ਅਚਾਨਕ ਪੰਜਾਬ ਦੀ ਫਿਜ਼ਾ ਬਦਲਣ ਲੱਗੀ। ਖਾੜਕੂਆਂ ਦਾ ਜ਼ੋਰ ਵੱਧ ਗਿਆ। ਗੁਰਦੁਆਰੇ ਦੇ ਸੂਰਮੇ ਪਾਠੀ ਦਾ ਕਤਲ ਹੋ ਗਿਆ। ਪੁਲਿਸ ਮੁਲਾਜ਼ਮਾਂ ਵਾਲੇ ਪਰਿਵਾਰਾਂ ਤੇ ਦਬਾਅ ਵੱਧ ਗਿਆ। ਕਾਮਰੇਡ ਬਚ ਬਚਾ ਕੇ ਰਹਿਣ ਲੱਗੇ। ਸਮਝਦਾਰ ਪਿੰਡ ਤੋਂ ਸ਼ਹਿਰ ਨੂੰ ਪਲਾਇਨ ਕਰ ਗਏ। ਕੋਈ ਵਿਦੇਸ਼ ਚਲਾ ਗਿਆ। ਪਿੰਡ ਵਿੱਚ ਰਹਿੰਦੇ ਕਾਮਰੇਡ ਖਾੜਕੂਆਂ ਨਾਲ ਸੁਰ ਮਿਲਾਉਣ ਲੱਗੇ ਤਾਂ ਮਿੱਤਰਾਂ ਨੇ ਕੌਰ ਸਿੰਘ ਨੂੰ ਵੀ ਬਚ ਕੇ ਰਹਿਣ ਦੀ ਸਲਾਹ ਦਿੱਤੀ। ਕੁਝ ਨੇੜੇ ਦੇ ਅਕਾਲੀ ਬਣ ਗਏ, ਪੰਚਾਇਤੀ ਸਿਆਸਤ ਕਰਨ ਲੱਗੇ। ਕੌਰ ਸਿੰਘ ਦੁਖੀ ਹੋ ਗਿਆ। ਗੁਰਦੁਆਰੇ ਦੇ ਸਪੀਕਰ ਦੀ ਆਵਾਜ਼ ਹੋਰ ਪਿੰਡਾਂ ਵਰਗੀ ਹੀ ਸੀ, ਪਰ ਕੌਰ ਸਿੰਘ ਨੂੰ ਜ਼ਿਆਦਾ ਹੀ ਉੱਚੀ ਲੱਗਦੀ ਸੀ। ਇੱਕ ਘਰ ਵੀ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਹੀ ਸੀ। ਹਰ ਵੇਲੇ ਖਿਝਦਾ ਖਪਦਾ ਰਹਿੰਦਾ। ਸਰਕਾਰ ਦੀ ਕਿਸਾਨ ਮਜ਼ਦੂਰ ਵਿਰੋਧੀ ਚਾਲਾਂ ਬਾਰੇ ਲੋਕਾਂ ਨੂੰ ਦੱਸਦਾ, ਕਾਰਪੋਰੇਟੀ ਜਾਲ ਦੀ ਗੱਲ ਕਰਦਾ, ਨਵ ਬਸਤੀਵਾਦ ਬਾਰੇ ਪਿੰਡਾਂ ਵਾਲਿਆਂ ਨੂੰ ਦੱਸਦਾ। ਪਹਿਲਾਂ ਪਹਿਲ ਤਾਂ ਪਿੰਡ ਵਾਲੇ ਪੜ੍ਹਿਆ ਲਿਖਿਆ ਹੋਣ ਕਰਕੇ, ਤੁਰਿਆ ਫਿਰਿਆ ਹੋਣ ਕਰਕੇ, ਨਵੀਆਂ ਗੱਲਾਂ ਕਰਕੇ ਸੁਣਦੇ, ਪਰ ਹੌਲੀ-ਹੌਲੀ ਰੁਚੀ ਘਟਣ ਲੱਗੀ। ਗੱਲਾਂ ਸੱਚੀਆਂ ਸਨ, ਪਰ ਅਮਲ ਕੋਈ ਨਾ ਕਰਦਾ। ਦੁਰਹਾ ਹੋਣ ਲੱਗ ਗਿਆ ਸੀ। ਲੋਕਾਂ ਨੂੰ ਤਾਸ਼ ਖੇਡਣ ਵਿੱਚ ਵਧੇਰੇ ਦਿਲਚਸਪੀ ਹੁੰਦੀ ਹੈ। ਉਹ ਪੰਜਾਬ ਵਿੱਚ ਵਧਣ ਵਾਲੀ ਬੇਰੁਜ਼ਗਾਰੀ, ਨਸ਼ੇ, ਕੈਂਸਰ ਅਤੇ ਪ੍ਰਦੂਸ਼ਣ ਦੀਆਂ ਗੱਲਾਂ ਕਰਦਾ। ਕਈ ਵਾਰ ਤਾਂ ਇੰਝ ਜਾਪਦਾ ਜਿਵੇਂ ਕੋਈ ਪੈਗੰਬਰ ਭਵਿੱਖਬਾਣੀਆਂ ਕਰ ਰਿਹਾ ਹੋਵੇ। ਕੁਝ ਸਾਲਾਂ ਬਾਅਦ ਉਸ ਦੀਆਂ ਗੱਲਾਂ ਤਾਂ ਸੱਚੀਆਂ ਹੋ ਗਈਆਂ, ਪਰ ਹੁਣ ਨਾ ਕਾਮਰੇਡ ਕੁਝ ਕਰਨ ਜੋਗੇ ਰਹੇ, ਨਾ ਕੌਰ ਸਿੰਘ ਕੁਝ ਕਰਨ ਜੋਗਾ ਰਿਹਾ। ਅਚਾਨਕ ਵਧੀ ਸ਼ੂਗਰ ਨੇ ਅੱਖਾਂ ਦੀ ਜੋਤ ਖੋਹ ਲਈ, ਨਾਲ ਹੀ ਖੋਹ ਲਿਆ ਉਸ ਦਾ ਸਭ ਤੋਂ ਪਿਆਰਾ ਕੰਮ, ਭਾਵ ਅਖਬਾਰ ਪੜ੍ਹਨਾ। ਸੁਣਦਾ ਵੀ ਉੱਚਾ ਹੈ, ਰੇਡੀਓ ਵੀ ਨਹੀਂ ਸੁਣ ਸਕਦਾ। ਬਸ ਜ਼ਿਆਦਾ ਉਸੇ ਘਰੇ ਹੀ ਰਹਿੰਦਾ ਹੈ ਜਿੱਥੋਂ ਉਹ ਸਾਰੀ ਉਮਰ ਭੱਜਿਆ ਰਿਹਾ। ਹੁਣ ਕੋਈ ਵੀ ਪੁਰਾਣਾ ਬੰਦਾ ਮਿਲਣ ਚਲਿਆ ਆਵੇ, ਸੰਘਰਸ਼ ਦੀਆਂ ਗੱਲਾਂ ਕਰੇ ਤਾਂ ਟਹਿਕ ਉੱਠਦਾ ਹੈ।
ਪੋਸਟ ਸਕ੍ਰਿਪਟ। 20 ਅਪ੍ਰੈਲ 1944 ਨੂੰ ਜਨਮਿਆ ਯੋਧਾ ਆਖਰ 3 ਅਗਸਤ 2020 ਨੂੰ ਰੱਬ ਦੀਆਂ ਗਲਤ ਨੀਤੀਆਂ ਖਿਲਾਫ ਆਡਾ ਲਾਉਣ ਲਈ ਧਰਮਰਾਜ ਦੇ ਦਰਬਾਰ ਪਹੁੰਚ ਗਿਆ। ਅੱਜ ਉਸ ਦੇ ਦੋਨੇ ਪੋਤਰੇ ਕੈਨੇਡਾ ਨੇ। ਪਿੰਡ ਕੌਰ ਸਿੰਘ ਦੀ ਪਤਨੀ, ਪੁੱਤਰ ਅਤੇ ਨੂੰਹ ਰਹਿ ਰਹੇ ਹਨ। ਦੁਨੀਆਦਾਰਾਂ ਦੀ ਭਾਸ਼ਾ ਵਿੱਚ ਸਭ ਕੁਝ ਠੀਕ-ਠਾਕ ਹੈ, ਪਰ ਮੈਨੂੰ ਇੱਕ ਗੱਲ ਦਾ ਅਫਸੋਸ ਹੈ ਕਿ ਉਹ ਉਸ ਸਮੇਂ ਚਲਾ ਗਿਆ ਜਦੋਂ ਪੰਜਾਬ ਨੂੰ, ਪਿੰਡ ਨੂੰ ਅਤੇ ਕਿਸਾਨੀ ਨੂੰ ਉਸ ਦੀ ਸਭ ਤੋਂ ਵੱਧ ਲੋੜ ਸੀ। ਮੇਰਾ ਪੂਰਾ ਯਕੀਨ ਹੈ ਕਿ ਉਹ ਜੇ ਜਿਉਂਦਾ ਹੁੰਦਾ ਤਾਂ ਉਸ ਦਾ ਨਵਾਂ ਪਤਾ ਟਿੱਕਰੀ ਬਾਰਡਰ ਦਿੱਲੀ ਹੋਣਾ ਸੀ। ਪਿੰਡ ਵਾਲਿਆਂ ਨੇ ਉਸ ਦੀ ਬਰਸੀ ਮਨਾਈ। ਦੂਰੋਂ ਦੂਰੋਂ ਰਿਸ਼ਤੇਦਾਰ, ਦੋਸਤ, ਮਿੱਤਰ, ਸਨੇਹੀ ਅਤੇ ਪੁਰਾਣੇ ਕਾਮਰੇਡ ਪਹੁੰਚੇ ਸਨ। ਸਭ ਨੇ ਇੱਕੋ ਗੱਲ ਆਖੀ ਕਿ ਕੌਰ ਸਿੰਘ ਸੂਰਾ ਸੀ, ਕਹਿਣੀ ਤੇ ਕਥਨੀ ਦਾ ਪੂਰਾ ਸੀ।